ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੱਟੜਪੰਥੀ ਸਿੱਖ ਪ੍ਰਚਾਰਕ ਤੇ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਦਾਇਰ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅੰਮ੍ਰਿਤਪਾਲ ਨੇ ਰਾਸ਼ਟਰੀ ਸੁਰੱਖਿਆ ਐਕਟ ਯਾਨੀ ਕਿ ਐਨਐਸਏ ਤਹਿਤ ਆਪਣੇ ਲਗਾਤਾਰ ਤੀਜੇ ਨਜ਼ਰਬੰਦੀ ਆਦੇਸ਼ ਨੂੰ ਚੁਣੌਤੀ ਦਿੱਤੀ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ ਜਨਵਰੀ ਦੇ ਆਖਰੀ ਹਫ਼ਤੇ 'ਚ ਹੋਵੇਗੀ। ਅੰਮ੍ਰਿਤਪਾਲ ਅਪ੍ਰੈਲ 2023 ਤੋਂ ਅਸਾਮ ਦੀ Dibrugarh ਜੇਲ੍ਹ 'ਚ ਰੋਕਥਾਮ ਹਿਰਾਸਤ ਦੇ ਵਿੱਚ ਹੈ। ਉਸ ਦੇ ਵਿਰੁੱਧ ਪਹਿਲਾ ਐਨਐਸਏ ਆਦੇਸ਼ 18 ਮਾਰਚ 2023 ਨੂੰ ਜਾਰੀ ਕੀਤਾ ਗਿਆ ਸੀ। ਉਹ ਜਿਸ ਨਵੀਨਤਮ ਆਦੇਸ਼ ਨੂੰ ਚੁਣੌਤੀ ਦੇ ਰਿਹਾ ਹੈ, ਉਹ 17 ਅਪ੍ਰੈਲ 2025 ਨੂੰ ਜਾਰੀ ਕੀਤੀ ਗਈ ਸੀ, ਜਿਸ ਦੀ ਪੁਸ਼ਟੀ ਰਾਜ ਸਰਕਾਰ ਨੇ 25 ਅਪ੍ਰੈਲ 2025 ਨੂੰ ਕੀਤੀ ਅਤੇ ਫਿਰ 24 ਜੂਨ 2025 ਨੂੰ ਵੀ ਕੀਤੀ। ਨਜ਼ਰਬੰਦੀ ਦੇ ਆਧਾਰ ਤੇ ਇਲਜ਼ਾਮ ਲਗਾਇਆ ਗਿਆ ਕਿ ਅੰਮ੍ਰਿਤਪਾਲ ਨੇ ਦੇਸ਼ ਵਿਰੋਧੀ ਤੱਤਾਂ, ਬਦਨਾਮ ਗੈਂਗਸਟਰਾਂ ਅਤੇ ਅੱਤਵਾਦੀਆਂ ਨਾਲ ਮਿਲ ਕੇ ਉਹਨਾਂ ਵਿਅਕਤੀਆਂ ਨੂੰ ਸਰੀਰਕ ਤੌਰ ਤੇ ਖਤਮ ਕਰਨ ਦੀ ਸਾਜ਼ਿਸ਼ ਰਚੀ, ਜੋ ਕਿ ਉਹਨਾਂ ਦੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰ ਸਕਦੇ ਸਨ। ਉਸ ਵਿਰੁੱਧ ਐਫਆਈਆਰ ਦੇ ਵਿੱਚ ਦਰਜ ਕੀਤਾ ਗਿਆ ਕਿ 9 ਅਕਤੂਬਰ 2024 ਨੂੰ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਨਾਲ ਉਸ ਦਾ ਸੰਬੰਧ ਹੈ। ਹਰੀਨੌ ਨੂੰ ਕਦੇ ਅੰਮ੍ਰਿਤਪਾਲ ਦਾ ਕਰੀਬੀ ਮੰਨਿਆ ਜਾਂਦਾ ਸੀ, ਪਰ ਬਾਅਦ ਦੇ ਵਿੱਚ ਉਹ ਵੱਖ ਹੋ ਗਿਆ ਤੇ ਸੋਸ਼ਲ ਮੀਡੀਆ ਤੇ ਵਾਰਿਸ ਪੰਜਾਬ ਦੇ ਸੰਗਠਨ ਵਿਰੁੱਧ ਇੱਕ ਵਿਰੋਧੀ ਕਹਾਣੀ ਦਾ ਪ੍ਰਚਾਰ ਕਰ ਰਿਹਾ ਸੀ। ਇੱਕ ਹੋਰ ਆਧਾਰ 23 ਮਾਰਚ 2025 ਦੀ ਇੱਕ ਖੁਫੀਆ ਰਿਪੋਰਟ ਹੈ, ਜਿਸ 'ਚ ਦਾਅਵਾ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਜਦੋਂ Dibrugarh ਜੇਲ੍ਹ 'ਚ ਸੀ, ਉਸਨੇ ਕੈਨੇਡਾ 'ਚ ਅਨੰਦਪੁਰ ਖਾਲਸਾ ਫੌਜ ਇੰਟਰਨੈਸ਼ਨਲ ਐਸੋਸੀਏਸ਼ਨ ਦੇ ਗਠਨ ਦਾ ਨਿਰਦੇਸ਼ਨ ਕੀਤਾ ਸੀ। ਰਿਪੋਰਟ 'ਚ ਇਸ ਸੰਗਠਨ ਤੇ ਖਾਲਸਾ ਰਾਜ ਲਈ ਹਥਿਆਰਬੰਦ ਸੰਘਰਸ਼, ਹਥਿਆਰਾਂ ਦੀ ਸਿਖਲਾਈ ਤੇ ਭਾਰਤੀ ਦੂਤਾਵਾਸ ਵਿਰੁੱਧ ਵਿਰੋਧ ਪ੍ਰਦਰਸ਼ਨਾਂ ਦੀ ਵਕਾਲਤ ਕਰਨ ਦਾ ਦੋਸ਼ ਲਗਾਇਆ ਗਿਆ। ਅੰਮ੍ਰਿਤਪਾਲ ਨੇ ਇਹਨਾਂ ਆਧਾਰਾਂ ਨੂੰ ਸਖਤ ਚੁਣੌਤੀ ਦਿੰਦੇ ਹੋਏ ਕਿਹਾ ਕਿ ਕਤਲ 9 ਅਕਤੂਬਰ 2024 ਨੂੰ ਹੋਇਆ ਸੀ, ਜਦੋਂ ਕਿ ਉਸ ਸਮੇਂ ਉਹ ਪਹਿਲਾਂ ਹੀ ਐਨਐਸਏ ਅਧੀਨ ਨਜ਼ਰਬੰਦ ਸੀ, ਇਸ ਲਈ ਉਸ ਦੀ ਸ਼ਮੂਲੀਅਤ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨਾਂ ਅਨੁਸਾਰ ਕਤਲ ਕੇਸ ਦੀ ਪੁਲਿਸ ਰਿਪੋਰਟ ਦੀ ਸਮੀਖਿਆ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉਸ ਵਿਰੁੱਧ ਸਬੂਤਾਂ ਦਾ ਇੱਕ ਵੀ ਟੁਕੜਾ ਨਹੀਂ ਮਿਲਿਆ। AKF international ਦੇ ਗਠਨ ਦੇ ਦੋਸ਼ ਦੇ ਸੰਬੰਧ 'ਚ ਉਹ ਕਹਿੰਦੇ ਨੇ ਕਿ ਇਹ ਪੂਰੀ ਤਰ੍ਹਾਂ ਕਾਲਪਨਿਕ ਅਤੇ ਅਨੁਮਾਨਿਤ ਹੈ, ਕਿਉਂਕਿ ਉਹ ਸਖਤ ਨਿਗਰਾਨੀ ਹੇਠ ਸੀ ਤੇ ਕਿਸੇ ਵੀ ਸੰਗਠਨ ਦੀ ਅਗਵਾਈ ਜਾਂ ਸੰਚਾਲਨ ਕਰਨ ਵਿੱਚ ਅਸਮਰੱਥ ਸੀ। ਪਟੀਸ਼ਨ 'ਚ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਜਨਤਕ ਭਾਸ਼ਣ ਹਮੇਸ਼ਾ ਸਿੱਖ ਕਦਰਾਂ ਕੀਮਤਾਂ, ਸੱਭਿਆਚਾਰਕ ਪਛਾਣ ਅਤੇ ਸੰਵਿਧਾਨਿਕ ਅਧਿਕਾਰਾਂ ਦੀ ਰੱਖਿਆ ਤੇ ਕੇਂਦਰਿਤ ਰਹੇ ਨੇ ਤੇ ਉਹ ਪੰਜਾਬ ਵਿੱਚ ਨਸ਼ਾ ਖਤਮ ਕਰਨ ਤੇ ਸਮਾਜਿਕ ਸੁਧਾਰ ਮੁਹਿੰਮਾਂ ਵਿੱਚ ਸਰਗਰਮ ਰਹੇ ਨੇ। ਅੰਮ੍ਰਿਤਪਾਲ ਨੇ ਸੁਪਰੀਮ ਕੋਰਟ ਦੇ 10 ਨਵੰਬਰ ਦੇ ਹੁਕਮ ਤੋਂ ਬਾਅਦ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੇ ਵਿੱਚ ਹਾਈ ਕੋਰਟ ਨੂੰ ਪਟੀਸ਼ਨ ਦਾਇਰ ਕਰਨ ਦੀ ਮਿਤੀ ਤੋਂ 6 ਹਫ਼ਤਿਆਂ ਦੇ ਅੰਦਰ ਮਾਮਲੇ ਦਾ ਫੈਸਲਾ ਕਰਨ ਦਾ ਨਿਰਦੇਸ਼ ਦਿੱਤਾ ਗਿਆ ਸੀ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ। ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਚੱਲਦਾ ਆ ਰਿਹਾ ਪਰੋਲ ਵਾਲਾ ਕੇਸ ਹੈ, ਜੋ ਇੱਕ ਟੈਂਪਰੇਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਜੋ 19 ਦਸੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ, ਉਸ ਨੂੰ ਖਾਰਜ ਕਰਨ ਦੇ ਸੰਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ, ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ, 6 ਹਫ਼ਤਿਆਂ ਡਿਸਾਈਡ ਕਰਨਾ ਸੀ। ਤੇ ਜੋ ਪੈਰੋਲ ਵਾਲਾ ਕੇਸ ਹੈ, ਸਦਨ ਵਿੰਟਰ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ, ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ, ਸਰਕਾਰ ਦੇ ਸਹਾਈ ਨਹੀਂ ਹੋ ਸਕਦਾ। ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ, ਜੋ ਉਹਨਾਂ ਤੇ 17 ਅਪ੍ਰੈਲ 2025 ਨੂੰ ਜੋ NSA ਲਾਈ ਗਈ ਸੀ, ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ, ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ, ਬਾਕੀ ਗਰਾਊਂਡ ਆਫ ਡਿਟੈਂਸ਼ਨ ਹੈ ਵੀ ਜੋ AKF ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ, ਅਨੰਦਪੁਰ ਖਾਲਸਾ ਫੌਜ, ਉਸ ਦਾ ਵੇਰਵਾ, ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ, ਸਾਨੂੰ ਖਤਰਾ ਉਹਨਾਂ ਤੋਂ, ਤਾਂ ਜਿਹੜੀਆਂ ਉਹੀ ਘਸੀਆਂ ਪਿਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ, ਜਿਹੜੀਆਂ ਕਿ ਮੇਨ NSA ਵਿੱਚ ਹੈ, ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ, ਪਾਰਲੀਮੈਂਟ ਸੈਸ਼ਨ ਅਟੈਂਡ ਨਹੀਂ ਕਰਨ ਦੇਣਾ ਚਾਹੁੰਦੇ। ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ, ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਇਹ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜੀ।
ਇਹਦੇ 'ਚ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ?
ਹਾਂਜੀ, ਜਿਹੜੀ ਡਿਟੈਂਸ਼ਨ ਵਾਲੀ ਇਸ 'ਚੋਂ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਨੇ ਜੀ।
ਉਹ ਵੀ 11 ਨੂੰ?
ਨਹੀਂ, ਉਸ ਦੀ ਜਿਹੜੀ ਤਰੀਕ ਆ ਅੱਗੇ ਹੈ, ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ, ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ।
ਜਿਹੜਾ ਇਹ ਜਵਾਬ ਦਿੱਤਾ ਸਰਕਾਰ ਨੇ ਪੈਰੋਲ ਨਾ ਦੇਣ ਦੇ ਕਾਰਨ ਵਿੱਚ, ਇਹਦੇ ਵਿੱਚ ਤੁਸੀਂ ਦੱਸਿਆ ਕਿ ਮੁੱਖ ਮੁੱਖ ਉਹੀ ਪੁਰਾਣੀ ਚੀਜ਼ਾਂ ਨੇ?
ਬਸ ਉਹੀ ਹੈ ਜੀ, ਜੋ ਹਰੀਨੌ ਕਤਲ ਕੇਸ ਹੈ ਜੀ, ਉਸ ਦਾ ਜਿਹੜਾ 3-4 ਹਜ਼ਾਰ ਪੇਜਾਂ ਦਾ ਚਲਾਨ ਹੈ, ਪੰਜਾਬੀ 'ਚ ਹੈ, ਅੰਗਰੇਜ਼ੀ ਵਿੱਚ ਹੈ, ਤੇ ਇੱਕ ਜਿਹੜੇ ਗਰਾਊਂਡਸ ਆਫ ਡਿਟੈਂਸ਼ਨ ਹੈ ਜੀ, ਜੋ ਉਹੀ AKF ਜਥੇਬੰਦੀ ਦੇ ਬਾਰੇ ਹੈ, ਕੈਨੇਡਾ 'ਚ ਬਣੀ ਸੀ ਫਰਵਰੀ 2025 ਤੋਂ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣ ਦੇਣ ਨਹੀਂ। ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ, ਪੰਜਾਬ 'ਚ ਬੈਠੇ ਹੀ, ਕੁਝ ਵਿਦੇਸ਼ਾਂ 'ਚ ਬੈਠੇ ਹੈ, ਤੇ ਇਹ ਖਦਸ਼ਾ ਜ਼ਾਹਰ ਕਰ ਰਹੇ ਨੇ ਵੀ Dibrugarh ਜੇਲ੍ਹ 'ਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ। ਇਹੀ ਕੁਛ ਹੈ। ਦੇਖੋ, ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ, ਵੀ ਜੋ ਨਾ ਉਹਨਾਂ ਨੇ ਪੰਜਾਬ 'ਚ ਆਉਣਾ ਹੈ, ਦਿੱਲੀ 'ਚ ਜਾਣਾ ਹੈ, ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੁਕ ਹੀ ਨਹੀਂ ਬਣਦੀ, ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ। ਤਾਂ ਧੱਕੇਸ਼ਾਹੀ ਹੈ, ਡੈਮੋਕ੍ਰੇਸੀ ਦਾ ਮੈਂ ਕਹੂੰਗਾ ਘਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੀ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ। ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਚੱਲਦਾ ਆ ਰਿਹਾ ਪਰੋਲ ਵਾਲਾ ਕੇਸ ਹੈ, ਜੋ ਇੱਕ ਟੈਂਪਰੇਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਜੋ 19 ਦਸੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ NSA ਲਾਈ ਗਈ ਹੈ ਤੀਜੀ ਵਾਰ, ਉਸ ਨੂੰ ਖਾਰਜ ਕਰਨ ਦੇ ਸੰਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ, ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ, 6 ਹਫ਼ਤਿਆਂ ਡਿਸਾਈਡ ਕਰਨਾ ਸੀ। ਤੇ ਜੋ ਪੈਰੋਲ ਵਾਲਾ ਕੇਸ ਹੈ, ਸਦਨ ਵਿੰਟਰ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ, ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ, ਸਰਕਾਰ ਦੇ ਸਹਾਈ ਨਹੀਂ ਹੋ ਸਕਦਾ। ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ, ਜੋ ਉਹਨਾਂ ਤੇ 17 ਅਪ੍ਰੈਲ 2025 ਨੂੰ ਜੋ NSA ਲਾਈ ਗਈ ਸੀ, ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ, ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ, ਬਾਕੀ ਗਰਾਊਂਡ ਆਫ ਡਿਟੈਂਸ਼ਨ ਹੈ ਵੀ ਜੋ AKF ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ, ਅਨੰਦਪੁਰ ਖਾਲਸਾ ਫੌਜ, ਉਸ ਦਾ ਵੇਰਵਾ, ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ, ਸਾਨੂੰ ਖਤਰਾ ਉਹਨਾਂ ਤੋਂ। ਤਾਂ ਜਿਹੜੀਆਂ ਉਹੀ ਘਸੀਆਂ ਪਿਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ, ਜਿਹੜੀਆਂ ਕਿ ਮੇਨ NSA ਵਿੱਚ ਹੈ, ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ, ਪਾਰਲੀਮੈਂਟ ਸੈਸ਼ਨ ਅਟੈਂਡ ਨਹੀਂ ਕਰਨ ਦੇਣਾ ਚਾਹੁੰਦੇ। ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ, ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਇਹ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜੀ।
ਇਹਦੇ 'ਚ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ?
ਹਾਂਜੀ, ਜਿਹੜੀ ਡਿਟੈਂਸ਼ਨ ਵਾਲੀ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਨੇ ਜੀ।
ਉਹ ਵੀ 11 ਨੂੰ?
ਨਹੀਂ, ਉਸ ਦੀ ਜਿਹੜੀ ਤਰੀਕ ਆ ਅੱਗੇ ਹੈ, ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ, ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ।
ਜਿਹੜਾ ਇਹ ਜਵਾਬ ਦਿੱਤਾ ਸਰਕਾਰ ਨੇ ਪੈਰੋਲ ਨਾ ਦੇਣ ਦੇ ਕਾਰਨ ਵਿੱਚ, ਇਹਦੇ ਵਿੱਚ ਤੁਸੀਂ ਦੱਸਿਆ ਕਿ ਮੁੱਖ ਮੁੱਖ ਉਹੀ ਪੁਰਾਣੀ ਚੀਜ਼ਾਂ ਨੇ?
ਬਸ ਉਹੀ ਹੈ ਜੀ, ਜੋ ਹਰੀਨੌ ਕਤਲ ਕੇਸ ਹੈ ਜੀ, ਉਸ ਦਾ ਜਿਹੜਾ 3-4 ਹਜ਼ਾਰ ਪੇਜਾਂ ਦਾ ਚਲਾਨ ਹੈ, ਪੰਜਾਬੀ 'ਚ ਹੈ, ਅੰਗਰੇਜ਼ੀ ਵਿੱਚ ਹੈ, ਤੇ ਇੱਕ ਜਿਹੜੇ ਗਰਾਊਂਡਸ ਆਫ ਡਿਟੈਂਸ਼ਨ ਹੈ ਜੀ, ਜੋ ਉਹੀ AKF ਜਥੇਬੰਦੀ ਦੇ ਬਾਰੇ ਹੈ, ਕੈਨੇਡਾ 'ਚ ਬਣੀ ਸੀ ਫਰਵਰੀ 2025 ਤੋਂ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣ ਦੇਣ ਨਹੀਂ। ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ, ਪੰਜਾਬ 'ਚ ਬੈਠੇ ਹੀ, ਕੁਝ ਵਿਦੇਸ਼ਾਂ 'ਚ ਬੈਠੇ ਹੈ, ਤੇ ਇਹ ਖਦਸ਼ਾ ਜ਼ਾਹਰ ਕਰ ਰਹੇ ਨੇ ਵੀ Dibrugarh ਜੇਲ੍ਹ 'ਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ। ਇਹੀ ਕੁਛ ਹੈ। ਦੇਖੋ, ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ, ਵੀ ਜੋ ਨਾ ਉਹਨਾਂ ਨੇ ਪੰਜਾਬ 'ਚ ਆਉਣਾ ਹੈ, ਦਿੱਲੀ 'ਚ ਜਾਣਾ ਹੈ, ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੁਕ ਹੀ ਨਹੀਂ ਬਣਦੀ, ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ। ਤਾਂ ਧੱਕੇਸ਼ਾਹੀ ਹੈ, ਡੈਮੋਕ੍ਰੇਸੀ ਦਾ ਮੈਂ ਕਹੂੰਗਾ ਘਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੀ।